ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮੈਂ ਸੁਖਵਿੰਦਰ ਕੌਰ ਛਾਬੜਾ। ਲੈ ਬਹੁਤ ਹੀ ਪਿਆਰਾ ਸ਼ਬਦ ਦਸਵੇਂ ਪਾਤਸ਼ਾਹ ਦਾ ਸੁਣੋ, ਘਰੇ ਬੈਠੀਆਂ ਭੈਣਾਂ ਆਨੰਦ ਮਾਣੋ। ਨੂਰੀ ਜੋਤ ਦੀਆਂ ਝਲਕਾਂ ਨਾ ਜਾਣ ਝੱਲੀਆਂ, ਨੂਰੀ ਜੋਤ ਦੀਆਂ, ਨੂਰੀ ਜੋਤ ਦੀਆਂ ਝਲਕਾਂ ਨਾ ਜਾਣ ਝੱਲੀਆਂ, ਨੂਰੀ ਜੋਤ ਦੀਆਂ। ਜਨਮ ਗੁਰਾਂ ਦਾ ਪਟਨੇ ਸਾਹਿਬ ਦਾ, ਅਨੰਦਪੁਰ ਡੇਰੇ ਲਾਏ ਸੰਗਤੇ ਨੂਰੀ ਜੋਤ ਦੀਆਂ, ਨੂਰੀ ਜੋਤ ਦੀਆਂ ਝੱਲੀਆਂ ਨਾ ਜਾਣ ਝਲਕਾਂ ਨੂਰੀ ਜੋਤ ਦੀਆਂ। ਪਿਤਾ ਗੁਰਾਂ ਦਾ ਤੇਗ ਬਹਾਦਰ, ਮਾਤਾ ਗੁਜਰੀ ਜਾਏ ਸੰਗਤੇ ਨੂਰੀ ਜੋਤ ਦੀਆਂ, ਨੂਰੀ ਜੋਤ ਦੀਆਂ ਝੱਲੀਆਂ ਨਾ ਜਾਣ ਝਲਕਾਂ ਨੂਰੀ ਜੋਤ ਦੀਆਂ। ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ, ਛੇਵੇਂ ਆਪ ਸਹਾਏ ਸੰਗਤੇ ਨੂਰੀ ਜੋਤ ਦੀਆਂ, ਨੂਰੀ ਜੋਤ ਦੀਆਂ ਝੱਲੀਆਂ ਨਾ ਜਾਣ ਝਲਕਾਂ ਨੂਰੀ ਦੀਆਂ। ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ, ਨੀਲਾ ਘੋੜਾ ਬਾਂਕਾ ਜੋੜਾ, ਨੀਲਾ ਘੋੜਾ ਬਾਂਕਾ ਜੋੜਾ, ਹੱਥ ਵਿੱਚ ਬਾਜ ਸਜਾਏ ਸੰਗਤੇ ਨੂਰੀ ਜੋਤ ਦੀਆਂ, ਨੂਰੀ ਜੋਤ ਦੀਆਂ ਝੱਲੀਆਂ ਨਾ ਜਾਣ ਝਲਕਾਂ ਨੂਰੀ ਜੋਤ ਦੀਆਂ, ਨੂਰੀ ਜੋਤ ਦੀਆਂ ਝੱਲੀਆਂ ਨਾ ਜਾਣ ਝਲਕਾਂ ਨੂਰੀ ਜੋਤ ਦੀਆਂ, ਨੂਰੀ ਜੋਤ ਦੀਆਂ ਝੱਲੀਆਂ ਨਾ ਜਾਣ ਝਲਕਾਂ ਨੂਰੀ ਜੋਤ ਦੀਆਂ।